ਡਾਕਟਰ ਸਾਹਿਬ, ਅੱਜ ਪਹਿਲਾ ਪੜਾਅ ਸ਼ੁਰੂ ਹੋ ਗਿਆ ਪਟਿਆਲਾ ਦੇ ਵਿੱਚ, ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਇਹ ਅੱਜ ਤੁਸੀਂ ਦੇਖ ਰਹੇ ਹੋ ਵੀ ਸਾਰਾ ਇੱਥੇ ਬਾਹਰ ਲੱਗੇ ਹੋਏ ਆ, ਸਾਰੇ ਪਾਸੇ ਲੋਕਾਂ ਨੂੰ ਪਤਾ ਲੱਗਦਾ ਵੀ ਕਾਰਡ ਇੱਥੇ ਬਣਦੇ ਆ। ਔਰ ਸਾਡੇ ਜਿਹੜੇ ਯੂਥ ਆ ਕੇ ਪਰਚੀਆਂ ਦੇ ਰਹੇ ਆ, ਪਰਚੀਆਂ ਕੱਟ ਕੇ ਲੋਕਾਂ ਦੇ ਵਿੱਚ ਬੜਾ ਐਂਥੂਸੀਆਜ਼ਮ ਹੈ, ਜੋਸ਼ ਹੈ, ਗ੍ਰੈਟੀਟਿਊਡ ਹੈ ਸਾਡੇ ਮੁੱਖ ਮੰਤਰੀ ਸਾਹਿਬ ਦਾ ਕਿ ਉਹਨਾਂ ਨੇ ਸਾਨੂੰ, ਅਰਵਿੰਦ ਕੇਜਰੀਵਾਲ ਔਰ ਮਾਨ ਸਾਹਿਬ ਨੇ ਜਿਹੜਾ ਵਾਅਦਾ ਕੀਤਾ ਸੀਗਾ ਉਹ ਅੱਜ ਪੂਰਾ ਹੋ ਗਿਆ। ਯੂਨੀਵਰਸਲ ਹੈਲਥ ਕੇਅਰ, ਸਾਰਿਆਂ ਨੂੰ ਦਸ ਲੱਖ ਦਾ ਬੀਮਾ ਮਿਲ ਰਿਹਾ। ਤੇ ਤੁਹਾਡਾ ਬਣ ਗਿਆ ਜੀ। ਇਹ ਦੇਖੋ, ਪੰਦਰਾਂ ਵੀਹ ਮਿੰਟ ਪਹਿਲਾਂ ਆਏ ਸੀਗੇ, ਇਹਨਾਂ ਨੂੰ ਅੱਜ ਇਹਨਾਂ ਦੀ ਜੇਬ 'ਚ ਮਾਨ ਸਾਹਿਬ ਨੇ ਦਸ ਲੱਖ ਰੁਪਈਏ ਦਾ ਕਾਰਡ ਪਾਤਾ ਵੀ ਤੁਸੀਂ ਜਾਓ ਆਹ ਨੰਬਰ 'ਤੇ। ਅੱਜ ਹੀ ਇਹਨਾਂ ਦੀ ਵਾਈਫ ਦਾ ਫ੍ਰੈਕਚਰ ਹੋਇਆ ਹੋਇਆ ਸੀਗਾ, ਇਹ ਅੱਜ ਹੀ ਜਾ ਕੇ ਇਲਾਜ ਕਰਾ ਸਕਦੇ ਆ। ਇਹ ਕਿਸੇ ਇੰਸ਼ੋਰੈਂਸ ਸਕੀਮ ਨਹੀਂ ਹੈ, ਸਿਰਫ ਇਹਦੇ ਵਿੱਚ ਕੋਈ ਏਜ ਦੀ ਲਿਮਿਟ ਨਹੀਂ ਹੈ। ਔਰ ਇਹ ਦੇਖੋ, ਆਹ ਪਰਚੀ ਹੈ ਜੀ, ਇਹਨਾਂ ਨੇ ਆ ਕੇ ਪਰਚੀ ਕਢਾਈ ਹੈ ਤੇ ਇਹ ਜਿਹੜੀ ਪਰਚੀ ਹੈ ਇਹ ਦਿਖਾ ਕੇ ਤੁਸੀਂ ਨਾਲ ਆਧਾਰ ਕਾਰਡ ਤੇ ਵੋਟਰ ਕਾਰਡ, ਆਹ ਤਿੰਨ ਡਾਕੂਮੈਂਟ ਦੇ ਨਾਲ ਤੁਸੀਂ ਆ ਕੇ ਦਸ ਲੱਖ ਦਾ ਇੰਸ਼ੋਰੈਂਸ ਦਾ ਆਪਣਾ ਜਿਹੜਾ ਕਵਰ ਹੈ, ਮੁੱਖ ਮੰਤਰੀ ਸਿਹਤ ਯੋਜਨਾ ਦਾ ਜਿਹੜਾ ਕਾਰਡ ਹੈ, ਉਹ ਆ ਕੇ ਇੱਥੋਂ ਬਣਾ ਕੇ ਲੈ ਜਾਓ। ਤੁਹਾਡੀ ਰਜਿਸਟ੍ਰੇਸ਼ਨ ਹੋ ਜਾਏਗੀ, ਤੁਸੀਂ ਐਲੀਜੀਬਲ ਹੋ ਗਏ।
ਕਿੰਨੇ ਸੈਂਟਰ ਨੇ ਪਟਿਆਲੇ 'ਚ?
ਕਾਰਡ ਦੋ ਤੋਂ ਤਿੰਨ ਹਫ਼ਤੇ 'ਚ ਆਏਗਾ। ਉਹ ਇਸੇ ਤਰ੍ਹਾਂ ਸਾਡੇ ਜਿਹੜੇ ਵਲੰਟੀਅਰਸ ਆ ਤੁਹਾਨੂੰ ਇਕੱਠੇ ਕਰਕੇ ਜਾਂ ਤੁਹਾਡੇ ਘਰ ਘਰ ਜਾ ਕੇ ਕਾਰਡ ਦੇ ਕੇ ਆਉਣਗੇ। ਇਹ ਇੱਕ ਬਹੁਤ ਵੱਡਾ ਰੈਵੋਲੂਸ਼ਨਰੀ, ਇਹੀ ਸਿਹਤ ਕ੍ਰਾਂਤੀ ਹੈ ਜੀ। ਪਹਿਲਾਂ ਮੁਹੱਲਾ ਕਲੀਨਿਕ ਹੈ ਜੀ ਪਟਿਆਲੇ ਦੇ ਵਿੱਚ, ਉਹਨਾਂ ਦੇ ਘਰ ਦੇ ਨੇੜੇ ਬਣਿਆ ਹੋਇਆ। ਉੱਥੋਂ ਜੇ ਖਾਂਸੀ, ਜ਼ੁਕਾਮ, ਬੁਖਾਰ, ਬਲੱਡ ਪ੍ਰੈਸ਼ਰ, ਸ਼ੂਗਰ ਦੀ ਦਵਾਈ ਉੱਥੇ ਲਓ, ਰੂਟੀਨ ਟੈਸਟ ਉੱਥੋਂ ਕਰਾਓ। ਜੇ ਇਨਡੋਰ ਜੇ ਕਿਤੇ ਦਾਖਲ ਹੋਣਾ ਕਿਸੇ ਨੇ, ਕੋਈ ਸੀਰੀਅਸ ਬਿਮਾਰੀ ਆ, ਤਾਂ ਤੁਸੀਂ ਦਸ ਲੱਖ ਦਾ ਇਲਾਜ ਜਾ ਕੇ ਜਦੋਂ ਮਰਜ਼ੀ ਕਰਾਓ।
ਸਰ, ਪਟਿਆਲੇ 'ਚ ਕਿੰਨੇ ਸੈਂਟਰ ਬਣਾਏ ਗਏ ਨੇ ਇਸ ਤਰ੍ਹਾਂ ਦੇ?
ਦੇਖੋ, ਇਹ ਤਕਰੀਬਨ ਤਕਰੀਬਨ ਸਾਡੀ ਜਿਹੜੀ ਕੋਸ਼ਿਸ਼ ਹੈ ਕਿ ਹਰ ਮੁਹੱਲੇ ਦੇ ਵਿੱਚ, ਹਰ ਵਾਰਡ ਦੇ ਵਿੱਚ, ਹਰ ਵਾਰਡ ਦੇ ਵਿੱਚ ਤਕਰੀਬਨ ਬਣ ਗਏ ਹੋਏ ਆ। ਹਰ ਪਿੰਡ ਦੇ ਵਿੱਚ ਸਾਡੀ ਕੋਸ਼ਿਸ਼ ਆ, ਜਿਹੜੇ ਵੱਡੇ ਪਿੰਡ ਆ ਉਹਨਾਂ ਦੇ ਵਿੱਚ ਬਣ ਗਏ ਹੈਗੇ ਆ। ਅਤੇ ਇਹ ਹੌਲੀ ਹੌਲੀ ਜਿਹੜਾ ਸਾਡਾ ਇਹਨਾਂ ਦਾ ਨੰਬਰ ਵੱਧਦਾ ਜਾਏਗਾ। ਮੇਰੇ ਖਿਆਲ ਛੇ ਕੁ ਹਜ਼ਾਰ ਹੈਗੇ ਆ, ਇਹਨਾਂ ਨੂੰ ਵਧਾ ਕੇ ਅਸੀਂ ਨੌ ਹਜ਼ਾਰ ਜਾਂ ਦਸ ਹਜ਼ਾਰ ਕਰਾਂਗੇ। ਸਾਰੇ ਪਿੰਡ ਕਵਰ ਹੋਣਗੇ ਔਰ ਸਾਰਿਆਂ ਦੀ ਵਾਰੀ ਆਏਗੀ, ਕਿਸੇ ਦੀ ਪਹਿਲਾਂ, ਕਿਸੇ ਦੀ ਬਾਅਦ ਵਿੱਚ। ਅਗਲੇ ਦੋ ਤਿੰਨ ਮਹੀਨੇ ਵਿੱਚ ਪੰਜਾਬ ਦੇ ਤਿੰਨ ਕਰੋੜ ਲੋਕਾਂ ਦੀ ਜੇਬ ਦੇ ਵਿੱਚ ਅਸੀਂ ਦਸ ਲੱਖ ਮੁੱਖ ਮੰਤਰੀ ਸਿਹਤ ਯੋਜਨਾ ਦਾ ਕਾਰਡ ਪਾ ਦਾਂਗੇ।
ਡਾਕਟਰ ਸਾਹਿਬ, ਜਿਸ ਤਰ੍ਹਾਂ ਪ੍ਰਾਈਵੇਟ ਕੰਪਨੀਆਂ ਦੀ ਇੰਸ਼ੋਰੈਂਸ ਕਰਾਈ ਹੋਈ ਹੈ ਲੋਕਾਂ ਨੇ, ਉਹਨਾਂ ਨੂੰ ਕੀ ਮੈਸੇਜ ਦੇ ਰਹੇ ਹੋ?
ਦੇਖੋ, ਉਹਨਾਂ ਨੇ ਜਿਹੜੀ ਪਹਿਲਾਂ ਕਰਾਈ ਹੋਈ, ਉਹਨਾਂ ਨੇ ਪ੍ਰੀਮੀਅਮ ਦਿੱਤਾ ਹੋਇਆ। ਹੁਣ ਜੇ ਉਹਨਾਂ ਨੇ ਦਸ ਲੱਖ ਤੱਕ ਇੰਸ਼ੋਰੈਂਸ ਲੈਣੀ ਆ, ਉਹਨਾਂ ਨੂੰ ਇੰਸ਼ੋਰੈਂਸ ਲੈਣ ਦੀ ਲੋੜ ਨਹੀਂ ਹੈ।
ਤੁਸੀਂ ਪਿੱਛੇ ਹੋ ਜਾਓ ਭਾਜੀ।
ਹਾਂ, ਜਿਹੜੇ ਬੰਦੇ ਕੋਈ ਬਹੁਤ ਅਮੀਰ ਹੈਗੇ ਆ, ਜਿਨ੍ਹਾਂ ਨੇ ਕੋਈ ਕਰੋੜ ਦੀ ਜਾਂ ਹੋਰ ਲਈ ਹੋਈ ਆ, ਉਹਨਾਂ ਦਾ ਮੈਂ ਤਾਂ ਕਹੂੰਗਾ ਠੀਕ ਹੈ ਜੀ, ਗੁੱਡ ਵਿਸ਼ਿਜ਼ ਹੈ, ਚੰਗੀ ਗੱਲ ਹੈ, ਤੁਸੀਂ ਕਰਾਓ। ਸਾਡਾ ਜਿਹੜਾ ਮਕਸਦ ਹੈ, ਜਿਹੜਾ ਸਰਕਾਰ ਦਾ, ਮੁੱਖ ਮੰਤਰੀ ਭਗਵੰਤ ਮਾਨ ਦਾ, ਅਰਵਿੰਦ ਕੇਜਰੀਵਾਲ ਦਾ ਮਕਸਦ ਹੈ ਵੀ ਜਿਹੜੇ ਆਮ ਲੋਕ ਆ, ਜਿਹੜੇ ਇਹਨਾਂ ਗਲੀਆਂ 'ਚ ਰਹਿੰਦੇ ਆ, ਛੋਟੀਆਂ ਛੋਟੀਆਂ ਦੁਕਾਨਾਂ, ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਆ, ਸਾਡੇ ਲਈ ਅਨਾਜ ਪੈਦਾ ਕਰਦੇ ਆ, ਫਲ ਸਬਜ਼ੀਆਂ ਪੈਦਾ ਕਰਦੇ ਆ, ਜਿਹੜੇ ਰੇਹੜੀਆਂ ਲੈ ਕੇ ਸਾਡੇ ਘਰਾਂ ਤੱਕ ਪਹੁੰਚਾਉਂਦੇ ਆ, ਜਿਹੜੇ ਸਾਡੇ ਮਕਾਨ ਬਣਾਉਂਦੇ ਆ, ਜਿਹੜੇ ਮਿਹਨਤਕਸ਼ ਹੈ, ਸਰਕਾਰੀ ਕਰਮਚਾਰੀ ਆ, ਪੈਨਸ਼ਨਰਸ ਆ, ਸਾਡਾ ਮਕਸਦ ਹੈ ਵੀ ਉਹਨਾਂ ਨੂੰ ਜਿਹੜੇ ਹੈਗੇ ਆ, ਜਿਹੜੇ ਆਮ ਬੰਦੇ ਆ, ਜਿਹੜੇ ਦਸਾਂ ਨੌਆਂ ਦੀ ਕਿਰਤ ਕਰਦੇ ਆ, ਉਹਨਾਂ ਨੂੰ ਅਸੀਂ ਦਸ ਲੱਖ ਦੀ ਇੰਸ਼ੋਰੈਂਸ ਦੇਣੀ ਆ। ਜਿਹੜੇ ਅਮੀਰ ਬੰਦੇ ਆ ਉਹ ਤਾਂ ਖਰੀਦ ਹੀ ਲੈਂਦੇ ਆ, ਉਹ ਤਾਂ ਵਿਦੇਸ਼ ਵੀ ਚਲੇ ਜਾਂਦੇ ਆ। ਸਾਡੇ ਪਹਿਲੇ ਪੋਲੀਟੀਸ਼ਨ ਵਿਦੇਸ਼ ਜਾਂਦੇ ਸੀ ਆਪਣਾ ਇਲਾਜ ਕਰਾਉਣ। ਅਤੇ ਸਾਡਾ ਮਕਸਦ ਹੈ ਵੀ ਜਿਹੜੇ ਮਿਹਨਤਕਸ਼ ਹੈ, ਕਿਸਾਨ, ਮਜ਼ਦੂਰ, ਕਰਮਚਾਰੀ, ਵਪਾਰੀ, ਅਸੀਂ ਉਹਨਾਂ ਦੀ ਜਿਹੜੀ ਦੇਖਭਾਲ ਕਰਨੀ ਆ, ਉਹਨਾਂ ਉਹਨਾਂ ਵਾਸਤੇ ਜਿਹੜੀ ਸਕੀਮ ਹੈ ਇਹ ਬਹੁਤ ਲਾਹੇਵੰਦ ਹੈ, ਇੱਕ ਵਰਦਾਨ ਹੈ ਉਹਨਾਂ ਵਾਸਤੇ। ਕਿਉਂਕਿ ਪਹਿਲਾਂ ਲੋਕ ਜਿਹੜਾ ਸੀਗਾ, ਜੇ ਜਿਹੜੀ ਇਹ ਇੰਸ਼ੋਰੈਂਸ ਜਿਹੜੀ ਹੈਗੀ ਆ, ਇਹਨਾਂ ਨੇ ਬੱਤੀ ਹਜ਼ਾਰ 'ਚ, ਕਿਸੇ ਨੇ ਤੇਤੀ ਹਜ਼ਾਰ 'ਚ ਲਈ ਆ, ਜੇ ਦੋ ਬੰਦਿਆਂ ਵਾਸਤੇ, ਜੇ ਇਸ ਹਿਸਾਬ ਨਾਲ ਕੈਲਕੂਲੇਟ ਕਰੋਗੇ ਤਾਂ ਤੁਸੀਂ ਸਮਝ ਲਓ ਕਿ ਪੰਜਾਬ ਦੇ ਲੋਕਾਂ ਦਾ ਹਰ ਸਾਲ ਘੱਟੋ ਘੱਟ ਵੀ ਚਾਰ ਪੰਜ ਹਜ਼ਾਰ ਕਰੋੜ ਰੁਪਈਆ ਬਚੇਗਾ। ਤੇ ਉਹ ਪੈਸੇ ਆਪਣੇ ਉਹ ਆਪਣਾ ਘਰ ਬਣਾਉਣ ਲਈ, ਕੋਈ ਅਪਲਾਇੰਸ ਖਰੀਦਣ ਲਈ, ਆਪਣੇ ਬੱਚਿਆਂ ਦੀ ਪੜ੍ਹਾਈ ਵਾਸਤੇ, ਚੰਗੇ ਕੱਪੜਿਆਂ ਵਾਸਤੇ, ਟਰੈਵਲ ਕਰਨ ਵਾਸਤੇ, ਕੋਈ ਤੀਰਥ ਯਾਤਰਾ ਕਰਨ ਵਾਸਤੇ, ਕਿਸੇ ਹੋਰ ਕੰਮ ਲਈ ਵਰਤਣਗੇ।
ਡਾਕਟਰ ਸਾਹਿਬ, ਅ, ਠੇਕੇ ਵਾਲੇ।